ਸਤਿ ਸ਼੍ਰੀ ਅਕਾਲ ਜੀ ਦੋਸਤੋ, ਤੁਹਾਡਾ ਸਵਾਗਤ ਹੈ ਜੀ ਆਪਣੇ YouTube channel Job Alert by Aman ਤੇ। ਦੋਸਤੋ, ਅੱਜ ਇੱਕ ਨਵੀਂ ਜੌਬ ਅਪਡੇਟ ਲੈ ਕੇ ਹਾਜ਼ਰ ਹੋ ਚੁੱਕੇ ਹਾਂ ਜੀ Central University of Punjab ਦੇ ਵਿੱਚ। ਇਸ ਦੇ ਵਿੱਚ ਨਾਨ ਟੀਚਿੰਗ ਅਸਾਮੀ ਮੰਗ ਕੀਤੀ ਜਾਂਦੀ ਹੈ, ਜਿਸ ਦੇ ਵਿੱਚ professor, assistant professor, associate professor ਅਤੇ ਗਰੁੱਪ A, B ਅਤੇ C ਦੀ ਅਸਾਮੀ ਦੀ ਮੰਗ ਕੀਤੀ ਜਾਂਦੀ ਹੈ ਜੀ, ਜੋ ਕਿ ਨਾਨ ਟੀਚਿੰਗ ਦੀਆਂ ਅਸਾਮੀਆਂ ਰਹਿਣ ਵਾਲੀਆਂ ਹਨ। ਇਹਨਾਂ ਅਸਾਮੀਆਂ ਲਈ ਜੋ ਐਪਲੀਕੇਸ਼ਨ ਹੈ, ਉਹ ਆਨਲਾਈਨ ਫਿਲ ਕਰਨੀ ਹੋਵੇਗੀ, ਜਿਸ ਦੀ ਲਾਸਟ ਡੇਟ ਨੌਂ ਬਾਰਾਂ ਦੋ ਹਜ਼ਾਰ ਪੱਚੀ ਰਹਿਣ ਵਾਲੀ ਹੈ। ਇਸ ਦੀ ਪੂਰੀ ਜਾਣਕਾਰੀ ਅਸੀਂ ਅੱਗੇ ਵੀਡੀਓ ਵਿੱਚ ਦਿੰਦੇ ਹਾਂ, ਕੌਣ ਕੌਣ ਇਸ ਨੂੰ ਪੋਸਟ ਨੂੰ ਅਪਲਾਈ ਕਰ ਸਕਦਾ ਹੈ, ਇਸ ਵਿੱਚ ਉਮਰ, ਕੁਆਲੀਫਿਕੇਸ਼ਨ ਅਤੇ ਸੈਲਰੀ ਕੀ ਮਿਲਣ ਵਾਲੀ ਹੈ। ਇਸ ਦੀ ਪੂਰੀ ਜਾਣਕਾਰੀ ਅਸੀਂ ਅੱਗੇ ਵੀਡੀਓ ਵਿੱਚ ਦਿੰਦੇ ਹਾਂ ਜੀ। ਜੇਕਰ ਤੁਸੀਂ ਇਸ ਪੋਸਟ ਲਈ ਐਲੀਜੀਬਲ ਨਹੀਂ, ਤਾਂ ਤੁਸੀਂ ਇਸ ਪੋਸਟ ਨੂੰ ਜ਼ਰੂਰ ਅੱਗੇ ਸ਼ੇਅਰ ਕਰ ਦੇਣਾ, ਤਾਂ ਜੋ ਜ਼ਰੂਰਤਮੰਦ ਤੱਕ ਇਹ ਵੀਡੀਓ ਪਹੁੰਚ ਸਕੇ ਅਤੇ ਉਹ ਇਸ ਪੋਸਟ ਨੂੰ ਫਿਲ ਕਰ ਸਕਣ। ਦੋਸਤੋ, ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਹੈ, ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦੇਣਾ ਅਤੇ ਨਾਲ ਹੀ ਬੈਲ ਆਈਕਨ ਬਟਨ ਨੂੰ ਪ੍ਰੈਸ ਕਰ ਦੇਣਾ ਜੀ, ਤਾਂ ਜੋ ਪੰਜਾਬ ਵਿੱਚ ਕੋਈ ਵੀ ਨਵਾਂ ਅਪਡੇਟ ਆਉਂਦਾ ਹੈ ਜਾਂ ਕੋਈ ਜੌਬ ਸੰਬੰਧੀ ਨੋਟੀਫਿਕੇਸ਼ਨ ਆਉਂਦਾ ਹੈ, ਉਸ ਦੀ ਸਭ ਤੋਂ ਪਹਿਲਾਂ ਸਹੀ ਅਤੇ ਸਟੀਕ ਜਾਣਕਾਰੀ ਤੁਹਾਨੂੰ ਮਿਲ ਸਕੇ ਅਤੇ ਤੁਸੀਂ ਸਮਾਂ ਰਹਿੰਦੇ ਪੋਸਟ ਨੂੰ ਅਪਲਾਈ ਕਰ ਸਕੋ। ਸਾਡਾ ਇੱਕ WhatsApp channel ਵੀ ਹੈ ਜੀ, ਜਿਸ ਦਾ ਲਿੰਕ ਡਿਸਕ੍ਰਿਪਸ਼ਨ ਵਿੱਚ ਹੈ। ਤੁਸੀਂ WhatsApp channel ਜਾ ਕੇ ਫੋਲੋ ਕਰ ਦੇਣਾ, ਅਸੀਂ ਉਸ ਤੇ ਵੀ ਅਪਡੇਟ ਦਿੰਦੇ ਰਹਿੰਦੇ ਹਾਂ ਜੀ। ਤਾਂ ਦੋਸਤੋ, ਵੀਡੀਓ ਨੂੰ ਸ਼ੁਰੂ ਕਰਦੇ ਹਾਂ। Central University of Punjab ਦੇ ਵਿੱਚ ਅਸਾਮੀ ਮੰਗ ਕੀਤੀ ਜਾਂਦੀ ਹੈ, ਜੋ ਕਿ ਦਸ ਗਿਆਰਾਂ ਦੋ ਹਜ਼ਾਰ ਪੱਚੀ ਤੋਂ ਆਨਲਾਈਨ ਐਪਲੀਕੇਸ਼ਨਾਂ ਸ਼ੁਰੂ ਚ ਹੋ ਚੁੱਕੀਆਂ ਹਨ ਅਤੇ ਲਾਸਟ ਡੇਟ ਨੌਂ ਬਾਰਾਂ ਦੋ ਹਜ਼ਾਰ ਪੱਚੀ ਰਹਿਣ ਵਾਲੀ ਹੈ ਜੀ। ਪੋਸਟਾਂ ਦੀ ਗੱਲ ਕਰੀਏ ਤਾਂ ਗਰੁੱਪ ਏ ਦੇ ਲਈ ਸਭ ਤੋਂ ਪਹਿਲਾਂ ਆਡਿਟ ਅਫਸਰ ਦੀ ਪੋਸਟ ਰਹਿਣ ਵਾਲੀ ਹੈ, ਜਿਸ ਦੇ ਵਿੱਚ ਜੋ ਪੇਮੈਂਟ ਹੈ ਅਠੱਤਰ ਹਜ਼ਾਰ ਅੱਠ ਸੌ ਰੁਪਏ ਪ੍ਰਤੀ ਮੰਥ ਦੇ ਹਿਸਾਬ ਨਾਲ ਮਿਲਣ ਵਾਲੀ ਹੈ, ਜੋ ਕਿ ਪੋਸਟ ਇੱਕ ਹੈ ਜੀ। ਜੋ ਉਹ ਜੋ ਇੱਕ ਪੋਸਟ ਹੈ, ਉਹ ਜਨਰਲ ਲਈ ਰਹਿਣ ਵਾਲੀ ਹੈ। ਨੰਬਰ ਦੋ ਪੋਸਟ ਦੀ ਗੱਲ ਕਰੀਏ, ਪ੍ਰਾਈਵੇਟ ਸੈਕਟਰੀ ਦੀ ਰਹਿਣ ਵਾਲੀ ਹੈ। ਟੋਟਲ ਅਸਾਮੀਆਂ ਪੰਜ ਹਨ ਜੀ, ਚਾਰ ਜਨਰਲ ਲਈ, ਇੱਕ ਇੱਕ ਓ ਬੀ ਸੀ ਦੀ ਅਸਾਮੀ ਰਹਿਣ ਵਾਲੀ ਹੈ ਅਤੇ ਇਹਦੇ ਵਿੱਚ ਜੋ ਪੇਮੈਂਟ ਹੈ, ਚੁਤਾਲੀ ਹਜ਼ਾਰ ਨੌ ਸੌ ਰੁਪਏ ਪ੍ਰਤੀ ਮੰਥ ਦੇ ਹਿਸਾਬ ਨਾਲ ਪੇਮੈਂਟ ਮਿਲੇਗੀ। ਨੈਕਸਟ ਪੋਸਟ ਪਰਸਨਲ ਅਸਿਸਟੈਂਟ ਦੀ ਰਹਿਣ ਵਾਲੀ ਹੈ, ਜੋ ਟੋਟਲ ਇੱਕ ਅਸਾਮੀ ਹੈ ਜੀ ਅਤੇ ਇਹ ਓ ਬੀ ਸੀ ਲਈ ਅਸਾਮੀ ਰਹਿਣ ਵਾਲੀ ਹੈ। ਇਹ ਜੋ ਪੇਮੈਂਟ ਹੈ, ਪੈਂਤੀ ਹਜ਼ਾਰ ਚਾਰ ਸੌ ਰੁਪਏ ਦੇ ਹਿਸਾਬ ਨਾਲ ਪੇਮੈਂਟ ਮਿਲਣ ਵਾਲੀ ਹੈ। ਨੈਕਸਟ ਪੋਸਟ ਦੀ ਗੱਲ ਕਰੀਏ ਤਾਂ ਅਸਿਸਟੈਂਟ ਦੀ ਪੋਸਟ ਰਹਿਣ ਵਾਲੀ ਹੈ ਜੀ। ਇਹਦੇ ਵਿੱਚ ਵੀ ਚੁਤਾਲੀ ਹਜ਼ਾਰ ਨੌ ਸੌ ਰੁਪਏ ਦੇ ਹਿਸਾਬ ਨਾਲ ਪੇਮੈਂਟ ਮਿਲੇਗੀ। ਇੱਕ ਪੋਸਟ ਜੋ ਈ ਡਬਲਯੂ ਐਸ ਦੇ ਲਈ ਰਹਿਣ ਵਾਲੀ ਹੈ ਜੀ, ਟੈਕਨੀਕਲ ਅਸਿਸਟੈਂਟ ਦੀ ਰਹਿਣ ਵਾਲੀ ਹੈ। ਇਹਦੇ ਲਈ ਜੋ ਪੇਮੈਂਟ ਹੈ, ਉਨੱਤੀ ਹਜ਼ਾਰ ਦੋ ਸੌ ਰੁਪਏ ਰਹਿਣ ਵਾਲੀ ਅਤੇ ਇੱਕ ਪੋਸਟ ਹੈਗੀ ਇਹ ਜੋ ਕਿ ਜਨਰਲ ਲਈ ਰਹਿਣ ਵਾਲੀ ਹੈ ਇੱਕ post. Next post laboratory assistant ਦੀ ਰਹਿਣ ਵਾਲੀ ਹੈ। ਇਹ ਜੋ ਪੇਮੈਂਟ ਹੈ, ਪੱਚੀ ਹਜ਼ਾਰ ਪੰਜ ਸੌ ਰੁਪਏ ਹਿਸਾਬ ਨਾਲ ਪੇਮੈਂਟ ਰਹਿਣ ਵਾਲੀ ਹੈ। ਇੱਕ ਪੋਸਟ ਐਸ ਟੀ ਦੇ ਲਈ ਰਹਿਣ ਵਾਲੀ ਹੈ। ਨੈਕਸਟ ਪੋਸਟ ਦੀ ਗੱਲ ਕਰੀਏ ਤਾਂ ਲੋਅਰ ਡਿਵੀਜ਼ਨ ਕਲਰਕ ਦੀਆਂ ਪੋਸਟਾਂ ਹਾਂਜੀ, ਜਿਹਦੇ ਵਿੱਚ ਅਸਾਮੀਆਂ ਦੀ ਗਿਣਤੀ ਨੌ ਹੈ ਅਤੇ ਇਹਦੇ ਲਈ ਪੇਮੈਂਟ ਹੈ ਜੋ ਉੱਨੀ ਹਜ਼ਾਰ ਨੌ ਸੌ ਰੁਪਏ ਪ੍ਰਤੀ ਮੰਥ ਦੇ ਹਿਸਾਬ ਨਾਲ ਮਿਲੇਗੀ। ਇਸ ਦੇ ਵਿੱਚ ਤਿੰਨ ਜਨਰਲ ਲਈ ਦੋ ਐਸ ਸੀ ਲਈ, ਇੱਕ ਐਸ ਟੀ ਦੇ ਲਈ, ਦੋ ਓ ਬੀ ਸੀ ਲਈ ਤੇ ਇੱਕ ਈ ਡਬਲਯੂ ਐਸ ਦੇ ਲਈ ਪੋਸਟ ਰਹਿਣ ਵਾਲੀ ਹੈ ਜੀ। ਇਹ ਨੈਕਸਟ ਪੋਸਟ ਕੁੱਕ ਦੀ ਰਹਿਣ ਵਾਲੀ ਹੈ, ਜਿਸ ਦੇ ਵਿੱਚ ਪੇਮੈਂਟ ਉੱਨੀ ਹਜ਼ਾਰ ਨੌ ਸੌ ਰੁਪਏ ਹਿਸਾਬ ਨਾਲ ਮਿਲੇਗੀ। ਟੋਟਲ ਪੋਸਟਾਂ ਦੋ ਹਨ, ਜੋ ਕਿ ਜਨਰਲ ਲਈ ਰਹਿਣ ਵਾਲੀਆਂ ਹਨ। ਨੈਕਸਟ ਪੋਸਟ ਦੀ ਗੱਲ ਕਰੀਏ ਤਾਂ ਇੱਕ ਪੋਸਟ ਹੈ ਜਨਰਲ ਲਈ, ਲੈਬੋਰਟਰੀ ਅਟੈਂਡੈਂਟ ਦੀ ਰਹਿਣ ਵਾਲੀ ਹੈ। ਇਹ ਜੋ ਪੇਮੈਂਟ ਹੈ, ਉਹ ਅਠਾਰਾਂ ਹਜ਼ਾਰ ਪ੍ਰਤੀ ਮੰਥ ਦੇ ਹਿਸਾਬ ਨਾਲ ਰਹਿਣ ਵਾਲੀ ਹੈ। ਬਹੁਤ ਵਧੀਆ ਮੌਕਾ ਆ ਚੁੱਕਿਆ ਜੀ, ਜਿਹੜੇ ਕੈਂਡੀਡੇਟ ਇਹਨਾਂ ਪੋਸਟਾਂ ਨੂੰ ਅਪਲਾਈ ਕਰਨਾ ਚਾਹੁੰਦੇ ਹਨ। ਵਧੇਰੇ ਜਾਣਕਾਰੀ ਲਈ ਤੁਸੀਂ ਇਹਨਾਂ ਵੈਬਸਾਈਟ W W W dot C U P dot E D U dot I N ਤੇ ਜਾ ਕੇ ਜਾਣਕਾਰੀ ਲੈ ਸਕਦੇ ਹੋ ਜੀ। ਇਹਨਾਂ ਪੋਸਟਾਂ ਦੇ ਲਈ ਜੋ ਕੁਆਲੀਫਿਕੇਸ਼ਨ ਦੀ ਗੱਲ ਕਰੀਏ ਤਾਂ ਕੁਆਲੀਫਿਕੇਸ਼ਨ ਇਹਨਾਂ ਪੋਸਟਾਂ ਲਈ ਦਸਵੀਂ, ਬਾਰ੍ਹਵੀਂ, ਗ੍ਰੈਜੂਏਸ਼ਨ ਅਤੇ ਡਿਪਲੋਮਾ ਕੀਤਾ ਹੋਣਾ ਚਾਹੀਦਾ ਹੈ। ਉਹੀ ਕੈਂਡੀਡੇਟ ਇਹਨਾਂ ਪੋਸਟਾਂ ਨੂੰ ਅਪਲਾਈ ਕਰ ਸਕਦੇ ਹਨ ਅਤੇ ਇਹਦੇ ਲਈ ਜੋ ਐਪਲੀਕੇਸ਼ਨ ਫੀਸ ਹੈ, ਛੇ ਸੌ ਰੁਪਇਆ ਐਪਲੀਕੇਸ਼ਨ ਫੀਸ ਰਹਿਣ ਵਾਲੀ ਹੈ ਜੀ। ਹੁਣ ਗੱਲ ਕਰਦੇ ਹਾਂ ਏਜ ਦੀ। ਏਜ ਦੇ ਵਿੱਚ ਜੋ ਆਡਿਟ ਅਫਸਰ ਹੈ, ਗਰੁੱਪ ਏ ਦੀ ਪੋਸਟ ਦੇ ਲਈ ਛਪੰਜਾ ਸਾਲ ਤੱਕ ਏਜ ਮੰਗੀ ਗਈ ਹੈ ਅਤੇ ਗਰੁੱਪ ਬੀ ਦੀ ਪੋਸਟਾਂ ਲਈ ਪੈਂਤੀ ਸਾਲ ਤੱਕ ਏਜ ਮੰਗੀ ਗਈ ਹੈ। ਅਲੱਗ ਅਲੱਗ ਕੈਟਾਗਰੀ ਵਿੱਚ ਅਲੱਗ ਅਲੱਗ ਏਜ ਰਿਲੈਕਸੇਸ਼ਨ ਵੀ ਰਹਿਣ ਵਾਲਾ ਜੀ। ਅਤੇ ਜੋ ਸੀ ਦੀਆਂ ਪੋਸਟਾਂ ਹਨ, ਲੋਅਰ ਡਿਵੀਜ਼ਨ ਕਲਰਕ ਅਤੇ ਲੈਬੋਰਟਰੀ ਅਟੈਂਡੈਂਟ ਦੀਆਂ, ਉਹਦੇ ਲਈ ਏਜ ਤੀਹ ਸਾਲ ਤੱਕ ਰਹਿਣ ਵਾਲੀ ਹੈ ਅਤੇ ਜੋ ਕੁੱਕ ਦੀ ਪੋਸਟਾਂ ਹਨ, ਉਹਦੇ ਲਈ ਜੋ ਏਜ ਹੈ, ਉਹ ਬੱਤੀ ਸਾਲ ਤੱਕ ਮੰਗੀ ਹੈ ਜੀ। ਇਸ ਪੋਸਟ ਲਈ ਜੋ ਕੈਂਡੀਡੇਟ ਈ ਡਬਲਯੂ ਐਸ ਅਤੇ ਐਸ ਸੀ ਐਸ ਟੀ ਨਾਲ ਸੰਬੰਧ ਰੱਖਦੇ ਹਨ, ਉਹਨਾਂ ਲਈ ਪਰਫਾਰਮੇ ਦਿੱਤੇ ਗਏ ਹੈ ਜੀ, ਉਹ ਵੀ ਤੁਸੀਂ ਨਾਲ ਫਿਲ ਕਰਨੇ ਹਨ। ਇਸ ਪੋਸਟ ਦੇ ਨੋਟੀਫਿਕੇਸ਼ਨ ਦਾ ਲਿੰਕ ਸਾਡੇ WhatsApp channel ਤੇ ਹੈ ਜੀ। ਤੁਸੀਂ ਉੱਥੇ ਜਾ ਕੇ ਨੋਟੀਫਿਕੇਸ਼ਨ ਪੜ੍ਹ ਵੀ ਸਕਦੇ ਹੋ ਅਤੇ ਡਾਊਨਲੋਡ ਵੀ ਕਰ ਸਕਦੇ ਹੋ ਜੀ। WhatsApp channel ਦਾ ਲਿੰਕ ਵੀਡੀਓ ਡਿਸਕ੍ਰਿਪਸ਼ਨ ਵਿੱਚ ਹੈ। ਤੁਸੀਂ ਚੰਗੇ ਤਰੀਕੇ ਨਾਲ ਨੋਟੀਫਿਕੇਸ਼ਨ ਪੜ੍ਹਨ ਤੋਂ ਬਾਅਦ ਹੀ ਇਸ ਪੋਸਟ ਲਈ ਅਪਲਾਈ ਕਰਨਾ। ਵਧੀਆ ਮੌਕਾ ਆ ਚੁੱਕਾ ਹੈ ਜੀ, ਜਿਹੜੇ ਕੈਂਡੀਡੇਟ ਇਹਨਾਂ ਪੋਸਟਾਂ ਨੂੰ ਅਪਲਾਈ ਕਰਨਾ ਚਾਹੁੰਦੇ ਹਨ। ਇਹਦੇ ਵਿੱਚ ਜੋ ਐਕਸ ਸਰਵਿਸਮੈਨ ਹਨ, ਉਹਨਾਂ ਲਈ ਵੀ ਏਜ ਰਿਲੈਕਸੇਸ਼ਨ ਮਿਲੇਗੀ ਅਤੇ ਉਹ ਵੀ ਇਹਨਾਂ ਪੋਸਟਾਂ ਨੂੰ ਅਪਲਾਈ ਕਰ ਸਕਦੇ ਹਨ। ਜੋ Central University of Punjab the address ਹੈ ਜੀ, ਬੀਪੀਯੂ ਘੁੱਦਾ, ਡਿਸਟ੍ਰਿਕਟ ਬਠਿੰਡਾ, ਪੰਜਾਬ ਰਹਿਣ ਵਾਲਾ ਹੈਗਾ। ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦੇਣਾ ਅਤੇ ਹੋਰ ਨਵੀਆਂ ਵੀਡੀਓ ਦੇਖਣ ਦੇ ਲਈ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਜੀ। ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।